ਡੀਲਿੰਗ ਦੱਸ ਦੇ ਕਿਵੇਂ ਲੱਗੀ ਆਪਣੀ?
ਡੀਲਿੰਗ ਵੀਰੇ ਇੱਕ ਨੰਬਰ, ਬਹੁਤ ਵਧੀਆ ਡੀਲਿੰਗ ਆਪਾਂ ਨੂੰ, ਬਹੁਤ ਵਧੀਆ ਬੱਚੇ ਨੇ, ਇੱਕ ਨੰਬਰ ਨੇ, ਐਨ ਨਸਲਦਾਰ ਵਧੀਆ ਨੇ, ਪੂਰੇ ਖੁਸ਼ ਹਾਂ ਜੀ।
ਹੂੰ ਖੁਸ਼ ਹੋ, ਸੰਤੁਸ਼ਟ ਹੋ?
ਹਾਂਜੀ ਹਾਂਜੀ।
ਪੈਸੇ ਤਾਂ ਨਹੀਂ ਵੱਧ ਲੈ ਲਏ ਹੈ?
ਨਾ ਜੀ ਨਾ, ਇਹ ਫਰੀ 'ਚ ਨਹੀਂ ਜੀ, ਇਹ ਤਾਂ ਇੱਕ ਤਰ੍ਹਾਂ ਦਾਨ ਹੈ ਜੀ।
ਹਾਂਜੀ ਦੋਸਤੋ, ਇਹ ਤਿੰਨ ਨਗੀਨੇ ਨੇ ਜਿਹੜੇ ਇਹ ਪਿੰਡ ਜੱਸੋਵਾਲ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜਾ ਰਹੇ ਨੇ। ਸੋ ਤਿੰਨੇ ਲੋਡ ਕਰ ਲਏ ਆਪਾਂ, ਗੱਡੀ ਕਹਿੰਦੇ ਖੜਾ ਲਈ ਤੇ ਡਰਾਈਵਰ ਸਾਹਿਬ ਕਹਿੰਦੇ ਜੇ ਹਵਾ ਨਹੀਂ ਪੈਂਦੀ ਤਾਂ ਗਰਮੀ ਬਹੁਤ ਸੀਗੀ, ਆ ਪਰਦੇ ਲਾ ਲਏ ਤੇ ਜਾਂਦੀਆਂ ਜਾਂਦੀਆਂ ਨਹਿਰਾਂ ਵੀ ਤੁਹਾਨੂੰ ਦਿਖਾ ਦਈਏ। ਆਹ ਦੋਸਤੋ ਪਿਲਕਣ ਦਾ ਦਰਖਤ ਜਾਂਦੇ ਜਾਂਦੇ ਨੂੰ ਇੰਨਾ ਕੁ ਸੋਹਣਾ ਲੱਗਿਆ ਕਿ ਮਾਹੌਲ ਹੀ ਬਣ ਗਿਆ। ਕਿਆ ਬਾਤ ਹੈ, ਪਸ਼ੂ ਥੱਲੇ ਸੁੱਤੇ ਪਏ ਨੇ। ਤੇ ਗੱਲ ਕਰੀਏ ਦੋਸਤੋ, ਫਾਈਨਲੀ ਆਪਾਂ ਪਿੰਡ ਦੇ ਵਿੱਚ ਐਂਟਰੀ ਕਰਕੇ ਤੇ ਆਹ ਦੋਸਤੋ ਪੰਪ ਜਿਹੜੀਆਂ ਬੰਬੀਆਂ ਨੇ ਇਹ ਚੱਲਦੀਆਂ ਨੇ ਉੱਥੇ ਹੁਣ ਇਸ ਟਾਈਮ। ਤੇ ਪਿੰਡ ਜੱਸੋਵਾਲ ਦੇ ਵਿੱਚ ਪਹੁੰਚ ਗਿਆ, ਬਾਈ ਖੇਤਾਂ ਦੇ ਵਿੱਚ ਰਹਿੰਦਾ। ਤੇ ਫਾਈਨਲੀ ਆਪਾਂ ਬਾਈ ਦੇ ਘਰ ਪਹੁੰਚ ਚੁੱਕੇ ਹਾਂ। ਤੇ ਲਓ ਜੀ, ਕਹਿੰਦੇ ਲਾਤੀ ਗੱਭਰੂਆਂ ਨੇ ਗੱਡੀ ਗੇਟ 'ਚ ਤੇ ਬਾਈ ਕਹਿੰਦਾ ਖੜ ਜੋ ਤੇਲ ਚੋਦੀਏ। ਤੇ ਦੋਨੇ ਬਾਈ ਤੇ ਬਾਈ ਦਾ ਬੇਟਾ ਬਹੁਤ ਇੰਤਜ਼ਾਰ ਬੇਸਬਰੀ ਦੇ ਨਾਲ ਕਰ ਰਹੇ ਸੀ। ਤੇ ਕਿਆ ਬਾਤ ਆ, ਲਓ ਜੀ ਐਂਟਰੀ ਕਰਤੀ, ਕਹਿੰਦਾ ਪਾਤੀ ਧੱਕ ਤੇ ਦੋਨੇ ਮੱਲ ਮੂਹਰੇ ਨੇ। ਤੇ ਕਹਿੰਦਾ ਪਹਿਲਾਂ ਤਾਰੀ ਜਰਸੀ ਬੱਛੀ। ਤੇ ਬਾਕੀ ਗੱਲ ਕਰਦੇ ਆਂ ਤੇ ਕਿਆ ਬਾਤ ਹੈ, ਤੋਰ ਦੇਖੋ ਕਹਿੰਦਾ ਕਰਮ ਵਾਲੀ ਦੀ, ਮੱਥੇ ਫੁੱਲ ਆ, ਭਾਗ ਵਾਲੀ ਜਰਸੀ ਆ। ਤੇ ਬਾਈ ਨੂੰ ਕਹਿੰਦੇ ਵਾਧਾ ਫੁੱਲਾ ਕਰੇ। ਤੇ ਲਓ ਜੀ ਘਰੋਂ ਨੋਟ ਹਨਾ। ਤੇ ਇਦੋਂ ਬਾਅਦ ਆਪਾਂ ਤੇ ਹੋ ਜੋ ਵੀ ਗੱਡੀ ਵੱਲ ਨੂੰ। ਤੇ ਗੱਡੀ ਚੋਂ ਕਹਿੰਦੇ ਆਹ ਤਾਰ ਲਿਆ, ਕਹਿੰਦੇ ਛੋਟਾ ਨਵਾਬ, ਨਵਾਬ ਦਾ ਬੱਚਾ ਦੋਸਤੋ, ਚੰਗੀ ਮਾਂ ਦਾ ਪੁੱਤ ਆ। ਤੇ ਕਿਆ ਬਾਤ ਹੀ ਹੈ, ਨਸਲ ਤੇ ਬਰੀਡ ਨੂੰ ਲੈ ਕੇ ਬਾਈ ਨੇ ਕਿਆ ਬਾਤ ਹੈ, ਕਹਿੰਦੇ ਲਾ ਤੇ ਗੱਭਰੂ ਨੇ ਪੈਰੀਂ ਹੱਥ।
ਲਾ ਬਾਈ,
ਤੇ ਲਓ ਜੀ ਫਾਰਮ ਦੀ ਸ਼ਾਨ, ਨਵਾਬ ਦਾ ਬੱਚਾ ਛੋਟਾ ਨਵਾਬ ਕਹਿੰਦੇ ਬਾਈ ਦੇ ਘਰ ਪਹੁੰਚ ਚੁੱਕੇ।
ਲਓ ਬਾਈ,
ਤੇ ਬਾਕੀ ਗੱਲਾਂ ਬਾਤਾਂ ਬਾਈ ਵੀ ਦੱਸਣਗੇ ਤੇ ਕਿਰਾਂ ਬੰਨ ਦੇਣ ਤੋਂ ਕਹਿੰਦੇ ਵੀਰ ਨੂੰ।
ਆ ਜਾ, ਲਿਆ ਹੁਣ ਇਹਨੂੰ ਵੀ। ਲਓ ਜੀ ਦੋਸਤੋ, ਨਵਾਬ ਦਾ ਬੱਚਾ ਬਾਈ ਦੇ ਘਰ ਆ ਗਿਆ, ਪਿੰਡ ਜੱਸੋਵਾਲ, ਜ਼ਿਲ੍ਹਾ ਲੁਧਿਆਣਾ।
ਪਿੰਡ ਜੱਸੋਵਾਲ ਗਏ ਨੇ ਦੋਸਤੋ ਤਿੰਨੇ ਜਾਨਵਰ ਤੇ ਕਿਆ ਬਾਤ ਹੀ ਆ। ਤੇ ਬਾਈ ਕਹਿੰਦਾ ਵੀ ਮੇਰੇ ਕੋਲੇ ਇਹੋ ਜਿਹੇ ਕਿਤੇ ਜਾਨਵਰ ਚੰਗੇ ਆਏ ਨਹੀਂ, ਤੇ ਹੁਣ ਬਾਕੀ ਬਾਈ ਕਹਿੰਦਾ ਸੰਭਾਲ ਵੀ ਕਰਾਂਗੇ ਆਪਾਂ ਨਾਲ ਹੁੰਦੇ।
ਲਓ, ਵਧਾਈਆਂ ਬਾਈ ਨੂੰ ਬਹੁਤ ਬਹੁਤ।
ਤੇ ਆਹ ਦੋਸਤੋ ਬਾਈ ਕੋਲੇ ਪੌਣੇ ਦੋ ਸਾਲ ਦਾ ਕੱਟਾ ਤੇ ਆਪਣਾ ਸਾਢੇ ਅੱਠ ਮਹੀਨਿਆਂ ਦਾ ਬੱਚਾ ਤੇ ਉਦੋਂ ਦੁੱਗਣਾ ਲੱਗਦਾ, ਕਿਆ ਬਾਤ ਆ।
ਆਹ ਦੋ ਸਾਲ ਦਾ ਕਰੀਬ ਹੋਣ ਵਾਲਾ ਬਾਈ ਕੋਲੇ ਪਹਿਲਾਂ ਵਾਲਾ, ਤੇ ਉਹ ਆਪਣੇ ਵਾਲਾ ਸਾਢੇ ਅੱਠ ਮਹੀਨੇ ਦਾ।
ਤੇ ਦੋਸਤੋ ਹੁਣ ਆਪਾਂ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਬਾਈ ਤੋਂ ਵੀ ਕਿਵੇਂ ਲੱਗੀ ਡੀਲਿੰਗ ਤੇ ਗੱਲਾਂ ਬਾਤਾਂ ਕੀ ਰਹੀਆਂ ਨੇ।
ਕਿਉਂ ਬਾਈ, ਹੈਗਾ ਫਰਕ ਹੈ?
ਤੇ ਕਰ ਦਿਓ ਸ਼ੇਅਰ ਦੋਸਤੋ, ਜੇ ਕਿਸੇ ਨੇ ਹੋਰ ਵੀ ਇਦਾਂ ਦੇ ਜਾਨਵਰ ਲੈਣੇ ਹੁੰਦੇ ਨੇ ਤਾਂ ਆਪਣਾ ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਦੋਸਤੋ, ਤਾਂ ਸਾਨੂੰ ਕਦੋਂ ਵੀ ਕਾਲ ਕਰ ਸਕਦੇ ਹੋ ਤੇ ਕਦੋਂ ਵੀ ਬੱਚਾ ਚੰਗੀ ਬਰੀਡ ਦਾ ਮੰਗਵਾ ਸਕਦੇ ਹੋ।
ਹਾਂ, ਉਹ ਵੀ ਆਉਂਦੀ ਹੈ ਮੈਨੂੰ ਲੱਗਦਾ। ਤੇ ਕਾ ਦਿੱਤੀ ਆਪਾਂ ਜਰਸੀ ਵੈੜ ਬਾਈ ਨੂੰ। ਤੇ ਉਹ ਬਾਈ ਕਹਿੰਦਾ ਬਾਈ ਸ਼ੌਂਕ ਵਾਲੇ ਬੱਚੇ ਨੇ। ਆ ਜਾ ਬਾਈ, ਇੱਧਰ ਲੈ, ਇੱਧਰ
ਤੇ ਨਾਲ ਹੀ ਇੱਧਰ ਕਹਿੰਦੇ ਲਾਹੌਰੀਏ ਦੀ ਧੀ ਪਹੁੰਚ ਗਈ ਆ, ਉਹ ਵੀ ਇਹਨਾਂ ਦੇ ਫਾਰਮ ਤੇ ਦਿੱਤੀ ਹੈ ਦੋਸਤੋ।
ਆ ਗਈ ਜੀ ਆਪਣੀ ਲਾਹੌਰੀ ਵਾਲੀ ਬੱਚੀ। ਚੱਲ ਚੱਲ ਪੁੱਤ,
ਬਹੁਤ ਹੀ ਚੰਗੀ ਬਰੀਡ ਜਾਤ ਵਾਲੀ ਇਹ ਕੱਟੀ ਆ ਤੇ ਬਹੁਤ ਹੀ ਚੰਗੀ ਬੱਚੀ ਆ ਤੇ ਕੱਟੇ ਦਾ ਰਿਕਾਰਡ ਤੁਹਾਨੂੰ ਦੱਸ ਹੀ ਦਿੱਤਾ।
ਕਰੋ ਚੱਲ।
ਤੇ ਕਰਦੇ ਆ ਬਾਈ ਨਾਲ ਗੱਲਬਾਤ।
ਆ ਜਾ ਬਾਈ, ਹੁਣ ਦੱਸ ਕਿਵੇਂ ਆ, ਹੈਗਾ ਫਰਕ ਬੱਚਿਆਂ ਦਾ ਹੈ?
ਹਾਂ, ਬਹੁਤ ਜੀ ਵੀਰੇ, ਬਹੁਤ ਫਰਕ ਆ।
ਮੈਨੂੰ ਐ ਦੱਸ ਬਾਈ, ਪੈਸੇ ਤਾਂ ਤਾਂ ਪਹਿਲਾਂ ਮੈਨੂੰ ਗੂਗਲ ਪੇ ਕਰਤੇ, ਤੇ ਕਿਵੇਂ ਲੱਗਿਆ ਫਿਰ?
ਹੂੰ। ਬਹੁਤ ਬਾਈ ਵਧੀਆ ਲੱਗ ਵਧੀਆ ਯਾਰ ਮੰਨੇ ਤੇਰੇ ਐਨ ਪੂਰੇ।
ਪੂਰੇ ਚੰਗੇ ਲੱਗੇ?
ਹਾਂ, ਐਨ ਬਹੁਤ ਵਧੀਆ ਲੱਗੇ।
ਜਿਵੇਂ ਵੀਡੀਓ ਤੇ ਦੇਖਿਆ ਤੂੰ ਤੂੰ ਦੁੱਗਣੇ ਨੇ ਕਿ ਕਿਵੇਂ ਆ
ਉਹ ਤੋਂ ਵੀ ਵਧੀਆ ਨੇ ਵੀਡੀਓ ਤੋਂ, ਹੁਣ ਅੱਖਾਂ ਸਾਹਮਣੇ ਆ ਗਏ ਨਾ, ਬਹੁਤ ਪੂਰੇ ਵਧੀਆ ਨੇ ਉਹ।
ਵੀਡੀਓ ਨੂੰ? ਹਾਂ, ਇਹਦੇ ਨਾਲ ਦੀ ਕੱਟੀ ਬਾਈ ਤੈਨੂੰ ਵੀਹ ਹਜ਼ਾਰ ਦੀ ਵੀ ਨਹੀਂ ਦਿੰਦਾ, ਜਿਹੜੀ ਆਪਾਂ ਤੈਨੂੰ ਅੱਧੇ ਰੇਟ ਮੰਗੂ ਦਿੱਤੀ। ਉਹਦੇ ਨਾਲ ਦਾ ਬੱਚੇ ਦਾ ਰੇਟ ਪੁੱਛ ਲਈ। ਤੇ ਸਾਰਿਆਂ ਨਾਲੋਂ ਵੱਡੀ ਗੱਲ ਦੋਸਤੋ, ਬੱਚੀ ਨਾ ਮੈਂ ਆਪਦੀ ਬਾਈ ਨੂੰ ਸੋਚ ਅਨੁਸਾਰ ਦਿੱਤੀ ਆ। ਮਹਾਂ ਬਾਈ ਤੂੰ ਬੱਚੀ ਰੱਖ। ਕਿਉਂ ਬਾਈ, ਕਿਵੇਂ ਲੱਗੀ ਹੁਣ?
ਹਾਂ, ਵਧੀਆ ਵੀਰੇ, ਬਹੁਤ ਇੱਕ ਨੰਬਰ ਐਨ ਇੱਕ ਨੰਬਰ।
ਹੈ ਤੇਰੀਆਂ ਮੱਝਾਂ ਚ ਰਲ ਗਈ ਨਾ।
ਹਾਂਜੀ ਹਾਂ।
ਤੇ ਮੜਾ ਬਾਈ ਬੋਲਦੇ, ਨੰਬਰ ਬੋਲਦੇ ਆਪਣਾ, ਆਪਣਾ ਪਿੰਡ ਬੋਲਦੇ ਸਾਰਿਆਂ ਨਾਲੋਂ ਪਹਿਲਾਂ ਤਾਂ।
ਪਿੰਡ ਵੀਰੇ ਮੇਰਾ ਜੱਸੋਵਾਲ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ। ਤੇ ਡੀਲਿੰਗ ਦੱਸ ਦੇ ਕਿਵੇਂ ਲੱਗੀ ਆਪਣੀ?
ਡੀਲਿੰਗ ਵੀਰੇ ਇੱਕ ਨੰਬਰ, ਬਹੁਤ ਵਧੀਆ ਡੀਲਿੰਗ ਆਪਾਂ ਨੂੰ, ਬਹੁਤ ਵਧੀਆ ਬੱਚੇ ਨੇ, ਇੱਕ ਨੰਬਰ ਨੇ, ਐਨ ਨਸਲਦਾਰ ਵਧੀਆ ਨੇ, ਪੂਰੇ ਖੁਸ਼ ਹਾਂ ਜੀ।
ਹੂੰ ਖੁਸ਼ ਹੋ, ਸੰਤੁਸ਼ਟ ਹੋ?
ਹਾਂਜੀ ਹਾਂਜੀ।
ਪੈਸੇ ਤਾਂ ਨਹੀਂ ਵੱਧ ਲੈ ਲਏ?
ਨਾ ਜੀ ਨਾ, ਇਹ ਫਰੀ 'ਚ ਨਹੀਂ ਜੀ, ਇਹ ਤਾਂ ਇੱਕ ਤਰ੍ਹਾਂ ਦਾ ਦਾਨ ਹੈ ਜੀ ਇੱਕ ਕਿਸਮ ਦਾ, ਪੈਸਿਆਂ ਦੀ ਗੱਲ ਨਹੀਂ ਕੋਈ, ਪੈਸੇ ਠੀਕ ਨੇ, ਐਨ ਵਧੀਆ ਨੇ ਜੀ।
ਹੈ ਹਾਂ, ਖੁਸ਼ ਆ?
ਹਾਂਜੀ ਹਾਂ।
ਸੋਹਣੇ ਲੱਗੇ?
ਹਾਂਜੀ ਹਾਂਜੀ।
ਠੀਕ ਆ। ਕਿਉਂ ਪੁੱਤ, ਆਹ ਇੱਕ ਬੱਚੀ ਕਹਿੰਦੇ ਮੁੰਡੇ ਨੇ ਲਈ ਹੈ, ਤੇਰੀ ਚੋਇਸ ਹੈ?
ਹੂੰ ਇਹਨੇ ਲਈ ਵੀਰੇ। ਹਾਂਜੀ, ਦਸ ਗੁਰ ਫਤਿਹ, ਦਸ ਸੰਗਦਾ ਕਾਹਨੂੰ
ਹੈ ਸੰਗਦਾ ਸੰਗਦਾ। ਚਲੋ ਕੋਈ ਨਹੀਂ, ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਸੋ ਦੋਸਤੋ, ਪਿੰਡ ਮੈਂ ਆਪ ਛੱਡਣਾ ਬਾਈ ਦੇ ਪਸ਼ੂ ਨਾਲ।
ਹਾਂਜੀ, ਨਾ ਨਾ।
ਤੇ ਓਕੇ ਬਾਈ, ਹਾਂ।
ਓਕੇ ਵੀਰੇ।